ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਕਰਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ 'ਚ ਇੱਕ ਵਿਅਕਤੀ ਦੇ ਵੱਲੋਂ ਲਾਇਸੈਂਸੀ ਰਿਵਾਲਵਰ ਦੇ ਨਾਲ ਹੀ ਗੋਲੀ ਮਾਰ ਕੇ ਆਪਣੀ ਪਤਨੀ ਦੀ ਜਾਨ ਲੈ ਲਈ ਗਈ। ਇਸ ਸਬੰਧ ਦੇ ਵਿੱਚ ਥਾਣਾ ਮਮਦੋਟ ਪੁਲਿਸ ਨੇ ਇੱਕ ਜਣੇ ਨੂੰ ਹਿਰਾਸਤ ਦੇ ਵਿੱਚ ਲਿਆ, ਕਈ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਹਰਜਿੰਦਰ ਸਿੰਘ ਪੁੱਤਰ ਬੰਤ ਸਿੰਘ ਵਾਸੀ ਪਿੰਡ ਕੰਨੀਆਂ ਕਲਾਂ, ਥਾਣਾ ਧਰਮਕੋਟ, ਜ਼ਿਲ੍ਹਾ ਮੋਗਾ ਨੇ ਦੱਸਿਆ ਕਿ 20 ਨਵੰਬਰ ਦੀ ਰਾਤ ਨੂੰ ਕਰੀਬ 7-8 ਵਜੇ ਦਾ ਸਮਾਂ ਸੀ। ਉਸ ਦੀ ਭੈਣ ਮਨਜੀਤ ਕੌਰ ਦਾ ਫੋਨ ਆਇਆ ਕਿ ਉਸ ਦਾ ਪਤੀ ਉਸ ਦੇ ਨਾਲ ਬਿਨਾਂ ਵਜ੍ਹਾ ਤੋਂ ਲੜ ਰਿਹਾ ਹੈ ਅਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਉਹ ਕਹਿ ਰਿਹਾ ਹੈ ਕਿ ਤੂੰ ਘਰ ਛੱਡ ਕੇ ਆਪਣੇ ਪੇਕੇ ਘਰ ਚਲੀ ਜਾ। ਉਸ ਦੀ ਮਾਤਾ ਬਖਸ਼ੀਸ਼ ਕੌਰ ਵੀ ਪੁੱਤਰ ਦਾ ਸਾਥ ਦਿੰਦੀ ਹੈ, ਜਿਸ ਤੇ ਉਸਨੇ ਆਪਣੀ ਭੈਣ ਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਕੱਲ੍ਹ ਆ ਕੇ ਤੇਰੀ ਰਾਜੀਨਾਮਾ ਕਰਾ ਦਿਆਂਗੇ। 21 ਨਵੰਬਰ ਨੂੰ ਕਰੀਬ 4 ਵਜੇ ਉਸ ਦੇ ਜੀਜੇ ਸੁਖਵਿੰਦਰ ਸਿੰਘ ਦਾ ਫੋਨ ਆਉਂਦਾ ਹੈ। ਆਖਦਾ ਹੈ ਕਿ ਮਨਜੀਤ ਕੌਰ ਕੋਈ ਤਿੱਖੀ ਚੀਜ਼ ਉਸ ਦੇ ਸਿਰ ਦੇ ਵਿੱਚ ਵੱਜੀ ਹੈ ਤੇ ਉਹ ਮਰ ਗਈ। ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹ ਜਾ ਕੇ ਜਦੋਂ ਦੇਖਦਾ ਹੈ, ਮਨਜੀਤ ਕੌਰ ਦੇ ਸਿਰ ਦੇ ਵਿੱਚ ਪੱਟੀ ਲੱਗੀ ਹੋਈ ਸੀ। ਪੱਟੀ ਚੱਕ ਕੇ ਵੇਖਿਆ ਤਾਂ ਉਸ ਦੇ ਸਿਰ ਦੇ ਵਿੱਚ ਸੁਰਾਖ ਸੀ। ਪਤਾ ਲੱਗਦਾ ਹੈ ਕਿ ਜੀਜੇ ਸੁਖਵਿੰਦਰ ਸਿੰਘ ਨੇ ਉਸ ਦੀ ਭੈਣ ਮਨਜੀਤ ਕੌਰ ਦੇ ਸਿਰ ਦੇ ਪਿਛਲੇ ਪਾਸੇ ਆਪਣੇ ਰਿਵਾਲਵਰ 32 ਬੋਰ ਦੇ ਨਾਲ ਗੋਲੀ ਮਾਰੀ ਅਤੇ ਉਸ ਦੀ ਜਾਨ ਲੈ ਲਈ। ਇਸ ਮਾਮਲੇ ਦੀ ਜਾਂਚ ਕਰ ਰਹੇ ਇੰਸਪੈਕਟਰ ਮੁੱਖ ਅਫਸਰ ਅਭਿਨਵ ਚੌਹਾਨ ਨੇ ਦੱਸਿਆ ਕਿ ਪੁਲਿਸ ਨੇ ਸ਼ਿਕਾਇਤਕਰਤਾਵਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ ਅਤੇ ਹੁਣ ਕੀ ਪ੍ਰਕਿਰਿਆ ਚੱਲਣੀ ਹੈ, ਪਰਿਵਾਰਕ ਮੈਂਬਰ ਕੀ ਦੱਸ ਰਹੇ ਨੇ ਕਿ ਆਖਿਰਕਾਰ ਦੋਹਾਂ ਦੇ ਵਿਚਾਲੇ ਕਿਹੜੀ ਗੱਲ ਨੂੰ ਲੈ ਕੇ ਇੰਨੀ ਤਕਰਾਰ ਸੀ, ਪਤੀ ਪਤਨੀ ਦੇ ਵਿਚਾਲੇ ਕੋਈ ਤੀਸਰਾ ਜਾਣਾ ਸੀ। ਸੁਣਦੇ ਹਾਂ ਪਰਿਵਾਰਕ ਮੈਂਬਰਾਂ ਤੋਂ ਹੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੋਮਾ ਰਾਣੀ।
ਸੋਮਾ ਰਾਣੀ ਕੀ ਲੱਗਦੀ ਸੀ?
ਮੇਰੀ ਸਿਸਟਰ।
ਸਿਸਟਰ ਸੀ ਸਕੀ?
ਹਾਂਜੀ।
ਵੱਡੀ?
ਮੇਰੇ ਤਾਏ ਦੀ ਬੇਟੀ।
ਤਾਏ ਦੀ ਬੇਟੀ?
ਹਾਂਜੀ।
ਕੀ ਨਾਮ ਸੀ ਇਹਦਾ?
ਮਨਜੀਤ ਕੌਰ।
ਮਨਜੀਤ ਕੌਰ। ਕਿੰਨੀ ਦੇਰ ਹੋ ਗਈ ਵਿਆਹ ਹੋਏ?
ਇਹਨਾਂ ਨੂੰ 10 ਸਾਲ, 2014 ਚ ਹੋਇਆ ਸੀ।
2014 ਚ। ਬੱਚੇ ਵੀ ਸੀਗੇ?
ਹਾਂਜੀ, ਮੁੰਡਾ ਕੁੜੀ।
ਅੱਛਾ, ਕੀ ਪਰੇਸ਼ਾਨੀ ਸੀ, ਕੀ ਤੰਗ ਪਰੇਸ਼ਾਨ ਕਰਦੇ ਸੀ?
ਪਤਾ ਨਹੀਂ, ਇਹ ਦੱਸਦੇ ਨਹੀਂ ਸੀ। ਹਾਂਜੀ, ਕੁੜੀ ਦਾ ਚੱਕਰ ਆ ਜਾਂ ਦਾਜ ਤੋਂ ਆ, ਇਹ ਸਾਨੂੰ ਕਨਫਰਮ ਨਹੀਂ ਹੋਇਆਗਾ। ਹਾਂਜੀ।
ਘਰੇਲੂ ਝਗੜਾ ਹੀ ਕਰਦੇ ਰਹਿੰਦੇ?
ਹਾਂਜੀ, ਘਰੇਲੂ ਝਗੜਾ। ਉਹਨਾਂ ਦੇ ਜੋ ਸੱਸ ਸੀ, ਉਹ ਮਤਲਬ ਬਹੁਤ ਜ਼ਿਆਦਾ ਇਹਨੂੰ ਪਰੇਸ਼ਾਨ ਕਰਦੀ ਸੀ। ਹਾਂਜੀ, ਉਹਦਾ ਪ੍ਰਾਹੁਣਾ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ।
ਹੁਣ ਕੀ ਸੁਨੇਹਾ ਤੁਹਾਨੂੰ ਲਾਇਆ?
ਹੁਣ ਸੁਨੇਹਾ ਹੀ ਲਾਇਆ ਕਿ ਉਹਨਾਂ ਨੇ ਆਪਣੇ ਆਪ ਨੂੰ ਮਾਰਤਾ, ਗੋਲੀ ਮਾਰਤੀ ਆ। ਹਾਂਜੀ, ਤੇ ਸਾਨੂੰ ਕੋਈ ਹਾਲੇ ਤੱਕ ਉਹਨਾਂ ਦਾ ਕੋਈ ਇਨਸਾਫ ਨਹੀਂ ਮਿਲਿਆ।
ਇਹ ਅਰੈਸਟ ਨਹੀਂ ਕੀਤੇ ਗਏ ਬੰਦੇ?
ਨਹੀਂ, ਨਹੀਂ, ਅਰੈਸਟ ਨਹੀਂ ਕੀਤੇ ਗਏ।
ਹੁਣ ਤੁਹਾਡੀ ਕੀ ਮੰਗ?
ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ।
ਇਨਸਾਫ ਮਿਲਣਾ ਚਾਹੀਦਾ?
ਹਾਂਜੀ।
ਕੁੜੀ ਨੂੰ ਮਾਰਤਾ?
ਹਾਂਜੀ, ਗੋਲੀ ਮਾਰੀ ਆ। ਹਾਂਜੀ, ਪ੍ਰਾਹੁਣੇ ਨੇ ਗੋਲੀ, ਹਾਂਜੀ, ਪ੍ਰਾਹੁਣੇ ਨੇ ਗੋਲੀ ਮਾਰ ਕੇ
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਪ੍ਰਕਾਸ਼।
ਹਾਂਜੀ, ਆਕਾਸ਼ਪੁਰ। ਕਿੱਥੇ ਰਹਿੰਦੇ?
ਕੰਨੀਆਂ।
ਕੀ ਹੋਇਆ ਜਿਹੜੀ ਧੀ ਕਿੱਥੇ ਵਿਆਹੀ ਸੀ ਤੁਹਾਡੀ?
ਹਜ਼ਾਰੇ ਸੀ।
ਹਜ਼ਾਰਾ ਪਿੰਡ?
ਹਾਂਜੀ।
ਮੰਦੋੜ ਚ?
ਹਾਂਜੀ।
ਹਾਂ, ਕੀ ਤੰਗ ਪਰੇਸ਼ਾਨ ਕੀ ਕਰਦੇ?
ਲੜਾਈ ਝਗੜਾ ਚੱਲਦਾ ਹੀ ਰਹਿੰਦਾ ਸੀ।
ਅਕਸਰ ਹੀ ਲੜਾਈ ਕਰਦੇ ਰਹਿੰਦੇ?
ਹਾਂਜੀ, ਕੁੜੀ ਨਹੀਂ ਭੇਤ ਸਾਨੂੰ ਦਿੰਦੀ ਸੀ, ਡਰਦੀ ਸੀ।
ਹਾਂ ਹਾਂ
ਤੇ ਆਖਰੀ ਤੇ ਉਹਨਾਂ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ।
ਗੋਲੀ ਮਾਰ ਕੇ ਹੱਤਿਆ ਕਰ?
ਹਾਂਜੀ।
ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀ?
ਕਰਦੇ ਸੀ।
ਤੇ ਤੁਹਾਨੂੰ ਕੀ ਸੁਨੇਹਾ ਲਾਇਆ ਨੇ, ਮਤਲਬ ਕੁੜੀ ਆਪਣੇ ਆਪ ਕੀ ਕਹਿੰਦੇ?
ਕੁੜੀ ਦੇ ਪ੍ਰਾਹੁਣੇ ਨੇ ਫੋਨ ਲਾਇਆ ਸੀ, ਕਹਿੰਦਾ ਮੰਮੀ ਤੁਸੀਂ ਕਿੱਥੇ ਨੇ? ਮੈਂ ਕਿਹਾ ਅਸੀਂ ਘਰ ਆਏ। ਕਹਿੰਦੇ ਜਲਦੀ ਆ ਜਾਓ, ਮਨਜੀਤ ਨੇ ਆ ਤੇ ਆਪ ਕੁਛ ਕਰ ਲਿਆ, ਨਹੀਂ ਤਾਂ ਖੂਨੋ ਖੂਨ ਹੋਈ ਪਈ ਏ।
ਤਾਂ ਝੂਠ ਮਾਰਤਾ ਨੇ।
ਝੂਠ ਮਾਰਤਾ। ਜਦੋਂ ਅਸੀਂ ਇੱਥੋਂ ਤੁਰ ਪਏ ਆਏ ਤੇ ਰਸਤੇ ਵਿੱਚ ਸਾਨੂੰ ਜੀਰੇ ਕੋ ਪਤਾ ਲੱਗਾ ਵੀ ਮੁੱਕ ਗਈ।
ਕੁੜੀ ਗੋਲੀ ਮਾਰਤੀ ਇਹਨਾਂ ਨੇ?
ਹਾਂ, ਵੀ ਮਾਰ ਦਿੱਤੀ। ਉੱਥੇ ਜਾ ਵੇਖਿਆ ਵੀ ਗੋਲੀ ਮਾਰੀ ਨੇ।
ਤੰਗ ਪਰੇਸ਼ਾਨ ਹੀ ਕਰਦੇ ਰਹਿੰਦੇ?
ਹਾਂਜੀ।
ਬਾਰ ਬਾਰ ਸਮਝਾਉਂਦੇ ਸੀ?
ਹਾਂਜੀ।
ਹੁਣ ਇਨਸਾਫ ਮਿਲਣਾ ਚਾਹੀਦਾ ਉਹਨਾਂ ਤੇ ਕਾਰਵਾਈ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਸਾਡੀ ਕੁੜੀ ਨਾਲ ਕੀ ਬੀਤੀ ਹੈ। ਮੈਨੂੰ ਤਾਂ ਠੰਡ ਪਵੇਗੀ ਮੇਰੇ ਦਿਲ ਨੂੰ, ਮੇਰੀ ਭੋਲੀ ਜਿਹੀ ਧੀ ਸੀ।
ਸੁਰਜੀਤ ਸਿੰਘ।
ਸੁਰਜੀਤ ਸਿੰਘ, ਕੀ ਲੱਗਦੀ ਸੀ?
ਸਾਡੀ ਸਿਸਟਰ ਲੱਗਦੀ, ਕਜ਼ਨ ਸਿਸਟਰ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੇ, ਕਿੱਥੇ ਗਏ?
ਹਾਂਜੀ, 12 ਸਾਲ ਹੋ ਗਏ ਵਿਆਹ ਨੂੰ, ਹਜ਼ਾਰਾ ਸਿੰਘ ਵਾਲਾ।
ਹਾਂ, ਕਿਹਦੇ ਨਾਲ ਵਿਆਹੀ ਸੀ?
ਸੁਖਵਿੰਦਰ ਸਿੰਘ ਨਾਲ।
ਸੁਖਵਿੰਦਰ ਸਿੰਘ।
ਹਾਂਜੀ, ਸਾਨੂੰ ਬਲਕਾਰ ਸਿੰਘ।
ਕੀ ਗੱਲ ਕਰੇ?
ਗੱਲ ਇਦਾਂ ਘਰ ਦੇ ਕਲੇਸ਼, ਲੜਾਈ ਝਗੜਾ ਚੱਲਦਾ ਰਹਿੰਦਾ ਸੀਗਾ, ਕੁੱਟਦੇ ਮਾਰਦੇ ਸੀ, ਪਰੇਸ਼ਾਨ ਕਰਦੇ, ਕੰਮ ਬਹੁਤ ਲੈਂਦੇ ਸੀ ਉਹਦੇ ਕੋਲੋਂ। ਤੇ ਇਸ ਕਰਕੇ ਉਹ ਫਿਰ ਜਿਵੇਂ ਜ਼ਿਆਦਾ ਹੀ ਉਹਨਾਂ ਨੇ ਉਸ ਦਿਨ ਰਾਤ ਨੂੰ ਕੁੱਟ ਮਾਰ ਕੇ ਨੀਲ ਪਾਏ ਹੋਏ ਸੀਗੇ ਉਹਨਾਂ ਦੇ ਮੂੰਹ ਤੇ, ਨਿਸ਼ਾਨ ਵੱਜੇ ਹੋਏ ਆ ਗੱਲ੍ਹਾਂ ਤੇ। ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵੀ ਕਰੀਬ 3 ਵਜੇ ਮਿਸ ਕਾਲ ਆਈ, ਫਿਰ 4 ਵਜੇ ਉਹਨਾਂ ਸਾਨੂੰ ਫੋਨ ਕੀਤਾ ਵੀ ਇੱਦਾਂ ਕਰਕੇ ਤੁਹਾਡੀ ਕੁੜੀ ਜਿਹੜੀ ਹੈਗੀ ਆ, ਉਹਨਾਂ ਦੇ ਬਹੁਤ ਬਲੱਡ ਨਿਕਲਿਆ, ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਉੱਥੇ ਜਾ ਕੇ ਮੌਕਾ ਦੇਖਿਆ ਤਾਂ ਪਹੁੰਚੇ ਰਾਤ ਨੂੰ 8 ਵਜੇ, ਤਾਂ ਗੋਲੀ ਨਿਸ਼ਾਨ ਲੱਗਿਆ ਸੀਗਾ ਤੇ ਮੂੰਹ ਤੇ ਨਿਸ਼ਾਨ ਸੀਗੇ, ਨੀਲ ਪਏ ਸਨ, 9 ਵਜੇ ਸੀਗੇ। ਹਾਂਜੀ, ਇਹ ਸਮੱਸਿਆ ਸੀ।
ਗੋਲੀ ਮਾਰ ਕੇ ਉਹਨਾਂ ਨੇ ਕਰ?
ਹਾਂਜੀ, ਗੋਲੀ ਵੱਜੀ ਸੀਗੀ।
ਹੁਣ ਕੀ ਮੰਗਦੇ?
ਹੁਣ ਮੰਗ ਇਹੀ ਇਨਸਾਫ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਉਹ ਫੜੇ ਜਾਣੇ ਚਾਹੀਦੇ ਆ। ਪੁਲਿਸ ਨੂੰ ਜੋ ਹੈ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਉਹਨਾਂ ਨੂੰ ਕਰਨਾ ਚਾਹੀਦਾ।
ਠੀਕ।
ਹਾਂਜੀ।
ਕੀ ਨਾਮ ਤੁਹਾਡਾ?
ਸਰ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ, ਕੀ ਹੋਇਆ ਜਿਹੜੀ ਸਿਸਟਰ, ਕਿੰਨੀ ਦੇਰ ਹੋ ਗਈ ਵਿਆਹ?
ਸਰ, 12 ਸਾਲ ਹੋ ਗਏ ਜੀ।
ਕਿੱਥੇ ਵਿਆਹੀ ਸੀ?
ਹਜ਼ਾਰਾ ਸਿੰਘ ਵਾਲਾ ਜੀ।
ਤੇ ਬੱਚੇ ਵੀ ਸੀਗੇ?
ਹਾਂਜੀ।
ਤੇ ਕੀ ਤੰਗ ਪਰੇਸ਼ਾਨ ਕਰਦੇ?
ਤੰਗ ਪਰੇਸ਼ਾਨ ਸਰ ਇਹੀ ਸੀਗਾ, ਜਦੋਂ ਦੀ ਵਿਆਹੀ ਆ ਟਾਰਚਰ ਕਰਦੇ ਸੀਗੇ, ਪਸੰਦ ਨਹੀਂ ਕਰਦੇ ਸੀਗੇ, ਹਾਂਜੀ, ਕੁੱਟਦੇ ਮਾਰਦੇ ਸੀਗੇ।
ਤੇ ਕੀ ਹੁਣ ਹੋਇਆ?
ਹੁਣ ਜੀ ਸਾਨੂੰ 21 ਤਰੀਕ ਨੂੰ 21 ਤਰੀਕ ਨੂੰ ਸਾਨੂੰ ਜੀ ਫੋਨ ਗਿਆ ਜੀ 3 ਵਜੇ ਦੁਪਹਿਰ ਨੂੰ।
ਹਾਂ ਹਾਂ।
ਪਹਿਲਾਂ ਮਿਸ ਕਾਲ ਆਈ ਸੀਗੀ ਤੇ 4 ਵਜੇ ਫਿਰ ਕਾਲ ਗਈ ਇਹਨਾਂ ਦੀ, ਕਹਿੰਦੇ ਵੀ ਮਨਜੀਤ ਕੌਰ ਨੂੰ ਕੁਝ ਹੋ ਗਿਆ ਵਾ ਤੇ ਬਲੱਡ ਕਾਫੀ ਨਿਕਲ ਰਿਹਾ ਵਾ, ਤੁਸੀਂ ਜਲਦੀ ਆ ਜਾਓ।
ਹਾਂ ਹਾਂ।
ਤੇ ਅਸੀਂ ਫਿਰ ਭਾਜੀ ਉਸੇ ਟਾਈਮ ਹੀ ਚਲੇ ਗਏ ਤੇ ਰਾਤ 8 ਵਜੇ ਤੱਕ ਪਹੁੰਚ ਗਏ ਸੀਗੇ।
ਹਾਂ ਹਾਂ। ਤੇ ਕੀ ਲੱਗਿਆ, ਗੋਲੀ ਮਾਰਤੀ ਉਹਨੇ?
ਹਾਂਜੀ ਭਾਜੀ, ਗੋਲੀ ਵੱਜੀ ਹੋਈ ਸੀ।
ਹੂੰ। ਉਹਨਾਂ ਦਾ ਆਪਣਾ ਰਿਵਾਲਵਰ ਸੀ ਜਾਂ
ਤੇ ਹਾਂਜੀ
ਨਿਸ਼ਾਨ ਨਿਸ਼ਾਨ
ਘਰੇ ਪਿਆ ਸੀ?
ਭਾਜੀ, ਲਾਇਸੈਂਸ
ਨਿਸ਼ਾਨ
ਲਾਇਸੈਂਸੀ ਰਿਵਾਲਵਰ।
ਜੀ, ਨਿਸ਼ਾਨ ਗੋਲੀ ਦੇ ਸੀਗੇ।
ਨਿਸ਼ਾਨ।
ਇਹ ਕਿਹਨੇ ਮਾਰੀ ਹੈ? ਘਰ ਵਾਲੇ ਨੇ?
ਹਾਂਜੀ।
ਕੀ ਨਾਂ ਸੀ ਘਰ ਵਾਲੇ ਦਾ?
ਸੁਖਵਿੰਦਰ ਸਿੰਘ ਜੀ।
ਠੀਕ। ਤੇ ਹੁਣ
ਹਾਂਜੀ।
ਤੇ ਮਾਰਿਆ ਮਨਜੀਤ।
ਕੀ ਮੰਗ ਹੈ ਤੁਹਾਡੀ, ਕੀ ਮੰਗ?
ਮੈਂ ਵੀ ਸਾਨੂੰ ਇਨਸਾਫ ਚਾਹੀਦਾ ਸਰ।
ਫੜੇ ਜਾਣੇ ਚਾਹੀਦੇ ਨੇ ਦੋਸ਼ੀ।
ਹਾਂਜੀ, ਜੋ ਦੋਸ਼ੀ ਨੇ ਫੜੇ ਜਾਣੇ ਚਾਹੀਦੇ ਜੀ, ਕਾਰਵਾਈ ਹੋਣੀ ਚਾਹੀਦੀ ਜੀ।
ਮਾਂ ਵੀ ਤੇ ਪੁੱਤਰ ਵੀ ਕਤਲ ਕਰਨ ਵਾਲੇ।
ਹਾਂਜੀ। ਹਾਂਜੀ, ਦੋਨੋਂ ਜੀ।
ਸਰ, ਇਹ ਕੀ ਮਾਮਲਾ ਸੀਗਾ ਤੇ?
ਤੇ ਲੜਕੀ ਮਨਜੀਤ ਕੌਰ ਆ, ਜਿਹਦੀ ਉਮਰ 35 ਸਾਲ ਆ, ਉਹਦੇ ਦੋ ਬੱਚੇ ਆ, ਇੱਕ ਲੜਕਾ ਇੱਕ ਲੜਕੀ।
ਹਾਂ।
ਜਿਹੜਾ ਲੜਕਾ ਉਹਦੀ ਉਮਰ 8 ਸਾਲ ਆ, ਲੜਕੀ ਦੀ 10 ਸਾਲ ਆ। ਇਹ ਘਰ ਵਿੱਚ ਕੋਈ ਕਲੇਸ਼ ਰਹਿੰਦਾ ਸੀ ਇਹਨਾਂ ਦੇ, ਲੜਾਈ ਝਗੜਾ, ਤੇ ਉਹਦੇ ਵਿੱਚ ਗੁੱਸੇ ਵਿੱਚ ਆ ਕੇ ਇਹਦੇ ਘਰ ਵਾਲੇ ਨੇ, ਸੁਖਵਿੰਦਰ ਸਿੰਘ ਨੇ, ਆਪਦਾ ਲਾਇਸੈਂਸੀ ਰਿਵਾਲਵਰ ਸੀ ਉਹਦਾ, ਉਹਦੇ ਨਾਲ ਗੋਲੀ ਮਾਰੀ ਆ ਸਿਰ 'ਚ, ਉਹਦੀ ਮੌਤ ਹੋ ਗਈ।
ਦੋਸ਼ੀ ਸਰ ਫੜੇ?
ਦੋਸ਼ੀਆਂ ਦੀ ਗ੍ਰਿਫਤਾਰੀ ਜਿਹੜੀ ਕਰਨੀ ਬਾਕੀ ਹੈ, ਪੋਸਟਮਾਰਟਮ ਤੋਂ ਬਾਅਦ ਰੇਡ ਕੀਤੇ ਜਾਣਗੇ।
ਘਰ ਵਾਲੇ ਨੇ ਮਾਰੀ?
ਹਾਂਜੀ।
ਆ ਜਾ ਅੰਦਰ, ਆ ਜਾ। ਹਾਂ, ਅੰਦਰ ਯਾਰ, ਅੰਦਰ ਸਿੱਧਾ ਤੁਰਿਆ। ਸਿੱਧਾ ਵਿੱਚ ਆਪਣੇ ਹਸਪਤਾਲ ਤੁਰਿਆ।
ਹਾਂ।
ਹਾਂਜੀ, ਗੱਲ ਹੋ ਗਈ।